amritsar 'ਚ ਫੋਕਲ ਪੁਆਇੰਟ ਸਥਿਤ ਬ੍ਰਾਈਟ ਇੰਟਰਪ੍ਰਾਈਜ਼ਸ ਪੇਂਟ ਫੈਕਟਰੀ 'ਚ ਸਵੇਰੇ ਪੰਜ ਵਜੇ ਅੱਗ ਲੱਗ ਗਈ, ਜਿਸ ਕਾਰਨ ਕੈਮੀਕਲ ਧਮਾਕੇ ਨਾਲ ਆਸ-ਪਾਸ ਦੇ ਇਲਾਕੇ 'ਚ ਹੜਕੰਪ ਮਚ ਗਿਆ। ਫੈਕਟਰੀ ਵਿੱਚ ਅੱਗ ਲੱਗਣ ਕਾਰਨ ਅੰਦਰ ਪਏ ਕੈਮੀਕਲ ਦੇ ਡਰਮ ਵੀ ਫਟ ਗਏ। ਨਗਰ ਨਿਗਮ ਦੀ ਫਾਇਰ ਬ੍ਰਿਗੇਡ, ਸੇਵਾ ਸੁਸਾਇਟੀ ਢਾਬ, ਬਸਤੀ ਰਾਮ, ਰੱਖਿਆ ਮੰਤਰਾਲਾ, ਖੰਨਾ ਪੇਪਰ ਮਿਲ, ਨਗਰ ਕੌਂਸਲ ਤਰਨਤਾਰਨ ਅਤੇ ਏਅਰਪੋਰਟ ਫਾਇਰ ਵਿਭਾਗ ਅਜੇ ਵੀ ਅੱਗ ਬੁਝਾਉਣ ਲਈ ਯਤਨਸ਼ੀਲ ਹਨ। ਹੁਣ ਤੱਕ ਕਰੀਬ ਬਾਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਚੁੱਕੀਆਂ ਹਨ। ਨੇੜੇ ਕੋਈ ਫਾਇਰ ਸਟੇਸ਼ਨ ਨਾ ਹੋਣ ਕਾਰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਵੀ ਪਾਣੀ ਭਰਨ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫੈਕਟਰੀ ਕਰਮਚਾਰੀ ਨੇ ਦੱਸਿਆ ਕਿ ਸਵੇਰੇ ਪੰਜ ਵਜੇ ਉਹਨਾਂ ਨੂੰ ਧਮਾਕੇ ਦੀ ਆਵਾਜ਼ ਸੁਣੀ। ਜਦੋਂ ਉਹਨਾਂ ਬਾਹਰ ਆ ਕੇ ਦੇਖਿਆ ਤਾਂ ਪੇਂਟ ਫੈਕਟਰੀ 'ਚ ਭਿਆਨਕ ਅੱਗ ਲੱਗ ਗਈ। ਚਾਰ ਤੋਂ ਪੰਜ ਧਮਾਕੇ ਇੱਕੋ ਸਮੇਂ ਹੋਏ। ਧਮਾਕੇ ਇੰਨੇ ਜ਼ਬਰਦਸਤ ਸਨ ਕਿ ਉਹਨਾਂ ਦੀ ਇਮਾਰਤ 'ਚ ਵੀ ਝਟਕੇ ਮਹਿਸੂਸ ਹੋਏ। ਇਸ ਤੋਂ ਬਾਅਦ ਉਹਨਾਂ ਨੇ ਤੁਰੰਤ ਫੈਕਟਰੀ ਮਾਲਿਕ ਨੂੰ ਸੂਚਿਤ ਕੀਤਾ, ਜਿਸ ਦੇ ਨਾਲ ਉਹਨਾਂ ਨੇ ਫਾਇਰ ਬ੍ਰਿਗੇਡ ਦੇ ਨੰਬਰ ਤੇ ਵੀ ਕਾਲ ਕੀਤੀ। ਫਾਇਰ ਬ੍ਰਿਗੇਡ ਕਰਮਚਾਰੀਆਂ ਨੇ ਦੱਸਿਆ ਹੈ ਕਿ ਪੇਂਟ ਫੈਕਟਰੀ ਹੋਣ ਕਾਰਨ ਅੰਦਰ ਈਥਾਨੌਲ ਭਰਿਆ ਹੋਇਆ ਹੈ। ਲਗਾਤਾਰ ਅੱਗ ਬੁਝਾਈ ਜਾ ਰਹੀ ਹੈ। ਜਦੋਂ ਪਾਣੀ ਦਾ ਛਿੜਕਾਅ ਬੰਦ ਹੁੰਦਾ ਹੈ ਤਾਂ ਅੱਗ ਫਿਰ ਭੜਕ ਉੱਠਦੀ ਹੈ। ਪੰਜ ਘੰਟਿਆਂ ਤੋਂ ਲਗਾਤਾਰ ਕੰਮ ਚੱਲ ਰਿਹਾ ਹੈ। ਫੈਕਟਰੀ ਬੰਦ ਹੋਣ ਕਾਰਨ ਸ਼ਟਰ ਤੇ ਖਿੜਕੀਆਂ ਬੰਦ ਸਨ। ਅੰਦਰ ਧਮਾਕਾ ਹੋਣ ਕਾਰਨ ਕੁਝ ਸ਼ਟਰ ਉਖੜ ਗਏ, ਪਰ ਕੁਝ ਫਾਇਰ ਬ੍ਰਿਗੇਡ ਮੁਲਾਜ਼ਮਾਂ ਨੇ ਖੋਲ੍ਹ ਦਿੱਤੇ। ਅੱਗ ਦਾ ਸੇਕ ਇੰਨਾ ਜ਼ਿਆਦਾ ਸੀ ਕਿ ਡੇਢ ਸੌ ਤੋਂ ਦੋ ਸੌ ਮੀਟਰ ਤੱਕ ਖੜੇ ਹੋਣਾ ਵੀ ਮੁਸ਼ਕਿਲ ਹੈ।
ਨਹੀਂ ਲੱਗ
ਭਾਈ ਸਾਹਿਬ ਆਪ ਬਾਹਰ ਗਏ, ਬੱਚੇ ਹੈਗੇ ਨੇ ਇੱਥੇ। ਸਵੇਰੇ ਪੰਜ ਵਜੇ ਉਹਨਾਂ ਨੂੰ ਪਤਾ ਲੱਗਿਆ ਹੈ ਤੇ ਬਾਕੀ ਉਹਨਾਂ ਫਾਇਰ ਬ੍ਰਿਗੇਡ ਵਾਲੇ ਲੱਗੇ, ਉਹਨਾਂ ਦਾ ਬੜਾ ਧੰਨਵਾਦ ਆ। ਸਾਰਾ ਫਾਇਰ ਬ੍ਰਿਗੇਡ amritsar ਦਾ ਲੱਗਿਆ ਹੋਇਆ ਔਰ ਤੇ ਕੋਈ ਜਾਨੀ ਨੁਕਸਾਨ ਨਹੀਂ, ਪਰਮਾਤਮਾ ਦਾ ਸ਼ੁਕਰ ਆ।
ਸਰ, ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ? ਅੱਗ ਨੂੰ ਕਾਬੂ ਕੀਤਾ ਗਿਆ ਸਰ?
ਹੈ ਜੀ,
ਅੱਗ ਨੂੰ ਕਾਬੂ ਕੀਤਾ ਗਿਆ ਸਰ?
ਅੱਗ ਨੂੰ ਕਾਬੂ ਹੋ ਰਹੀ ਹੈ ਜਾਂ ਬਸ ਹੋ ਗਈ ਹੈ, ਆਲਮੋਸਟ ਹੋ ਗਈ ਹੈ। ਬ੍ਰਾਈਟ।
ਸਰ, ਮੇਰਾ ਨਾਮ ਅਨਿਲ ਲੂਥਰਾ ਤੇ ਮੈਂ ਸਬ ਫਾਇਰ ਅਫਸਰ ਡਿਊਟੀ ਕਰਨਾ। ਪੰਜ ਵਜੇ ਪੰਜਾਹ ਮਿੰਟ ਸਾਨੂੰ ਇਤਲਾਹ ਮਿਲੀ ਹੈ ਕਿ ਇੱਥੇ ਫੋਕਲ ਪੁਆਇੰਟ ਪੁਰਾਣੇ ਦੇ ਪੇਂਟ ਦੀ ਫੈਕਟਰੀ ਕੋਈ ਅੱਗ ਲੱਗੀ ਆ। ਅੱਗ ਮੌਕੇ ਤੇ ਗੱਡੀਆਂ ਦੋ ਤਿੰਨ ਭੇਜੀਆਂ ਵਾ, ਪਰ ਅੱਗ ਬਹੁਤ ਜ਼ਿਆਦਾ ਹੋਣ ਕਰਕੇ ਅਸੀਂ ਸਾਰੇ ਹੀ ਸ਼ਹਿਰ ਦੀਆਂ ਬਣੀ ਜਿਹੜੀਆਂ ਗੱਡੀਆਂ ਸੀ, ਪੰਜ ਸੱਤ ਜਿਹੜੀਆਂ ਗੱਡੀਆਂ ਸੀ, ਸੇਵਾ ਸੰਮਤੀ ਗੱਡੀ, ਆਪਣੇ ਏਅਰ ਫੋਰਸ ਦੀ ਗੱਡੀ ਹੈ, ਖੰਨਾ ਪੇਪਰ ਮਿਲ ਦੀ ਗੱਡੀ ਹੈ, ਤਰਨ ਤਾਰਨ ਸ਼ਹਿਰ ਤੋਂ ਗੱਡੀ ਮੰਗਾਈ ਹੈ ਤੇ ਅੱਗ ਦੇ ਪੂਰੇ ਭਰ ਭਰ ਕੇ ਪਾਣੇ ਅਸੀਂ। ਅੱਗ ਕਾਫੀ ਕੰਟਰੋਲ ਕਰ ਲਈ ਹੈ।
ਟੋਟਲ ਕਿੰਨੀਆਂ ਗੱਡੀਆਂ ਲੱਗ ਗਈਆਂ ਜੀ?
ਟੋਟਲ ਗੱਡੀਆਂ ਹੁਣ ਸਰ ਗਿਣਤੀ ਕਰਨੀ ਪੈਣੀ, ਗੱਡੀਆਂ ਦੁਬਾਰਾ ਭਰੀ ਭਰ ਭਰ ਕੇ ਦੁਬਾਰਾ ਆਈਆਂ ਨਾ, ਮਤਲਬ ਕਿ ਪੰਦਰਾਂ ਵੀਹ ਗੱਡੀਆਂ, ਪੰਦਰਾਂ ਵੀਹ ਗੱਡੀਆਂ ਲਾ ਲਓ ਤੁਸੀਂ, ਪੰਦਰਾਂ ਵੀਹ ਗੱਡੀਆਂ ਲਾਓ ਤੁਸੀਂ।
ਅੱਗ ਦਾ ਕਾਰਨ ਪਤਾ ਲੱਗਿਆ ਕੀ?
ਅੱਗ ਦਾ ਕਾਰਨ ਨਹੀਂ ਕੋਈ ਪਤਾ ਲੱਗਾ, ਅੱਗ ਹੈਗੀ ਪੇਂਟ ਦੀ, ਮਤਲਬ ਜੋ ਬਹੁਤ ਕ੍ਰਿਟੀਕਲ ਲਗਾਈ। ਅਸੀਂ ਆਪਣੇ ਆਪਣੀ ਜਿਹੜੀਆਂ ਗੱਡੀਆਂ ਫੋਮ ਸੀ, ਫੋਮ ਚਲਾ ਕੇ ਪੂਰਾ ਕੰਟਰੋਲ ਕੀਤਾ ਅੱਗ ਨੂੰ ਕੀਤਾ, ਪਰ ਅੱਗ ਬਿਲਕੁਲ ਕੰਟਰੋਲ ਹੈਗੀ ਹੈ, ਕੋਈ- ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਤੇ ਲਾਗੇ ਸੱਜੇ ਪਾਸੇ ਗੱਲ ਕਰੀਏ, ਰਿਹਾਇਸ਼ੀ ਇਲਾਕਾ ਵੀ ਹੈਗਾ ਜੀ, ਤੇ ਇਦਾਂ ਦੀਆਂ ਫੈਕਟਰੀਆਂ 'ਚ ਅੱਗ ਲੱਗਣਾ, ਪੇਂਟ,
ਹਾਂਜੀ ਹਾਂਜੀ ਹਾਂਜੀ। ਸਰ, ਇਹਨਾਂ ਨੂੰ ਤਾਂ ਐਨਓਸੀ ਲੈਣਾ ਚਾਹੀਦਾ ਵਾ, ਫਾਇਰ ਸਿਸਟਮ ਦਾ ਪ੍ਰਬੰਧ ਕਰਨਾ ਚਾਹੀਦਾ ਵਾ, ਪਰ ਇੱਥੇ ਵੇਖਿਆ ਕੋਈ ਸਿਸਟਮ ਨਹੀਂ ਲੱਗਾ, ਪਾਣੀ ਫਾਇਰ ਦਾ ਸਿਸਟਮ ਕੋਈ ਨਹੀਂ ਲੱਗਾ ਫਾਇਰ ਦਾ।
ਇਹਦਾ ਮਤਲਬ ਲੱਗਦਾ ਫੈਕਟਰੀ ਮਾਲਕ ਦੀ ਗਲਤੀ ਹੈ।
ਹਾਂਜੀ, ਗਲਤੀ ਹੈਗੀ ਬਿਲਕੁਲ ਜੀ ਇਹ ਤੇ।
एक्चुअली इस टाइप की फैक्ट्रियों में ऑटोमेटिक सिस्टम होना चाहिए आग बुझाने का, लेकिन इस एरिया में हमने देखा कि किसी भी तरह का अपना पानी भरने का, अपना कोई फायर सेफ्टी जितने भी प्रिकॉशन लेने चाहिए तो किसी ने नहीं लिया हुआ।
ਹੋਣਾ ਜੀ ਸਿਸਟਮ ਨਹੀਂ।
तो मेन वही है कि सबको एन ओ सी लेते समय ध्यान रखना है कि इनको देने से पहले कि इनके पास सेफ्टी मेजर ये अडॉप्ट कर रहे हैं कि नहीं कर रहे हैं।
ਹੁਣ ਹੁਣ ਗੱਡੀਆਂ ਅਸੀਂ ਭਰ ਕੇ ਲਿਆਏ ਆ, ਗੱਡੀਆਂ ਅਸੀਂ ਅਲਫਾ ਅਲਫਾ ਪਰ ਪਰ ਭਰ ਕੇ ਆਣੇ ਆ, ਪਰ ਭਰ ਕੇ ਆਣੇ, ਅਲਫਾ ਭਰ ਕੇ ਆਣੇ।
अभी गाड़ी में पानी भरने के लिए भी हमें अल्फा तक जाना पड़ रहा है कि यहाँ आसपास का कोई सिस्टम नहीं है।
ਪਰ ਅੱਗ ਹੁਣ ਸਿਰਫ ਕੰਟਰੋਲ ਹੈਗੀ ਹੈ, ਬਾਕੀ ਸਭ ਬਚਾਏ।
ਤੁਸੀਂ ਲਿਖ ਕੇ ਭੇਜੋਗੇ ਜੀ ਹੁਣ ਇਹ ਮਾਲਕ ਦੀ ਗਲਤੀ ਹੈ, ਕੋਈ ਪਾਣੀ ਦਾ ਇੰਤਜ਼ਾਮ ਨਹੀਂ
ਸਰ, ਇਹ ਆਪਣੀ ਰੋਜ਼ਨਾਮੇ ਜਿਹੜੀ ਇਹਦੀ ਰਿਪੋਰਟ ਹੈਗੀ ਆ, ਲਿਖਾਂਗੇ ਸਰ, ਜੋ ਲਿਖਾਂਗੇ। ਉਹਦੇ ਸਿਸਟਮ ਨਹੀਂ ਹੈਗਾ, ਜਿਸ ਕਰਕੇ ਅੱਗ ਜ਼ਿਆਦਾ ਵਧੀ ਹੈ।
ਕਰ।
ਅ, ਦੇਖੋ, ਕਾਰਨ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਲੇਕਿਨ ਫਿਰ ਵੀ ਜੋ ਫੈਕਟਰੀ ਦਾ ਓਨਰ ਹੈ, ਉਹਦੇ ਦੱਸਣ ਅਨੁਸਾਰ ਹੋ ਸਕਦਾ ਸ਼ਾਰਟ ਸਰਕਟ ਹੋਵੇ, ਇਸ ਕਰਕੇ ਅੱਗ ਲੱਗਣ ਦਾ ਜਿਹੜਾ ਪ੍ਰਾਈਮ।
ਸਰ, ਕੋਈ ਜਾਨੀ ਨੁਕਸਾਨ?
ਨਹੀਂ, ਇਹ ਇਸ ਗੱਲ ਤੋਂ ਬਚਾਅ ਹੈ ਵੀ ਅੰਦਰ ਕੋਈ ਵੀ ਅ, ਮਨੁੱਖੀ ਜੀਵ ਨਹੀਂ ਸੀ ਜਿਸ ਦਾ ਕੋਈ ਨੁਕਸਾਨ ਹੋਇਆ ਹੋਵੇ। ਮਾਲੀ ਜ਼ਰੂਰ ਨੁਕਸਾਨ ਹੈ, ਉਹ ਹੁਣ ਉਹ ਆਪਣਾ ਅਸੈਸ ਕਰਨਗੇ ਵੀ ਅੰਦਾਜ਼ਨ ਕਿੰਨਾ ਕੁ ਉਹਨਾਂ ਦਾ ਨੁਕਸਾਨ ਹੋਇਆ।
ਸਰ, ਲਾਗੇ ਰਿਹਾਇਸ਼ੀ ਇਲਾਕਾ ਹੈਗਾ ਸਰ, ਫੈਕਟਰੀਆਂ ਤਾਂ ਲਾਊ ਲੱਗਾ?
ਨਹੀਂ, ਇਹ ਰਿਹਾਇਸ਼ੀ ਇਲਾਕਾ ਨਹੀਂ, ਇਹ ਹਾਈ ਫੋਕਲ ਪੁਆਇੰਟ ਆ, ਇੰਡਸਟਰੀਅਲ ਫੋਕਲ ਪੁਆਇੰਟ ਆ। ਸੋ ਇਹ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਹੈ ਔਰ ਇੱਥੇ ਬਣਿਆ ਹੀ ਇੰਡਸਟਰੀ ਲਈ।
ਸਰ, ਲਾਗੇ ਰਿਹਾਇਸ਼ੀ ਇਲਾਕਾ ਵੀ ਹੋ ਗਿਆ ਸਰ।
ਨਹੀਂ, ਰਿਹਾਇਸ਼ੀ ਇਲਾਕਾ ਹੈ, ਲੇਕਿਨ ਫਿਰ ਵੀ ਜਦੋਂ ਸਰਕਾਰ ਨੇ ਇੱਕ ਨਿਯਮਾਂ ਅਨੁਸਾਰ ਇਸ ਚੀਜ਼ ਨੂੰ ਬਣਾਇਆ ਔਰ ਉਹਨੂੰ ਆਪਾਂ ਗੱਲ ਕਹਿ ਨਹੀਂ ਸਕਦੇ ਵੀ ਇਹ ਇਹ ਦਰੁਸਤ ਨਹੀਂ ਹੈ, ਇਹ ਕਾਨੂੰਨ ਅਨੁਸਾਰ ਬਣਿਆ ਹੋਇਆ। ਹਾਂ, ਬਿਲਕੁਲ, ਅ, ਜਿਹੜਾ ਫਾਇਰ ਬ੍ਰਿਗੇਡਸ ਵਾਲਿਆਂ ਨੇ ਬੜੀ ਮੁਸ਼ੱਕਤ ਕੀਤੀ ਹੈ, ਪਿਛਲੇ ਕਰੀਬਨ ਕਰੀਬਨ ਤਿੰਨ ਘੰਟੇ ਤੋਂ ਲਗਾਤਾਰ ਲੱਗੇ ਹੋਏ ਨੇ। ਕੈਮੀਕਲ ਹੋਣ ਦੀ ਵਜ੍ਹਾ ਕਰਕੇ ਇਹਨੂੰ ਕੰਟਰੋਲ ਕਰਨ ਵਿੱਚ ਥੋੜੀ ਦਿੱਕਤ ਆਈ ਹੈ, ਲੇਕਿਨ ਉਹਨਾਂ ਨੇ ਫਿਰ ਵੀ ਕੰਟਰੋਲ ਕਰ ਲਿਆ ਹੈ। Thank.